ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਜੁੜੇ ਫੇਸਬੁੱਕ ਪੇਜ ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਗੋਲ ਪਰਨੇ ਵੀਡੀਓ। ਪਹਿਲਾਂ ਲਗਾਵਾਂਗੇ ਟ੍ਰਾਇੰਗਲ ਲੜ ਲਗਾ ਕੇ ਇਸ ਨੂੰ ਲੜ ਨੂੰ ਗੋਲ ਕਰਕੇ ਲਗਾ ਲਵਾਂਗੇ ਜੀ। ਇਹ ਲੜ ਦੇ ਵਿੱਚ ਜਿੰਨੇ ਕੁ ਤੁਹਾਡੇ ਕੋਲ ਵਲ ਪੈਂਦੇ ਹੋਣਗੇ, ਉਨੇ ਕੁ ਤੁਸੀਂ ਵਲ ਪਾ ਲੈਣੇ ਹੈ ਜੀ। ਲੜ ਲਾ ਦੇਣਾ ਜੀ। ਲੜ ਲਾ ਕੇ ਨਾ ਇਸ ਵਿੱਚ ਆਪਾਂ ਵਲ ਸੈੱਟ ਕਰ ਲਵਾਂਗੇ ਜੀ। ਵਲ ਸੈੱਟ ਕਰਨ ਤੋਂ ਬਾਅਦ ਬਾਜ ਨਾਲ ਆਪਾਂ ਇਹ ਲੜ ਨੂੰ ਠੀਕ ਕਰ ਲਵਾਂਗੇ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਾਂ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਲੜ ਨੂੰ ਥੋੜ੍ਹਾ ਫੋਲਡ ਕਰਕੇ ਇਸ ਵਿੱਚ ਥੋੜ੍ਹੇ ਵਲ ਵਧਾ ਕੇ ਹੱਥ ਦੀ ਉਂਗਲਾਂ ਦੀ ਸਹਾਇਤਾ ਨਾਲ ਇਹ ਲੜ ਨੂੰ ਲਗਾ ਦੇਵਾਂਗੇ ਜੀ। ਇਸ ਵਿੱਚ ਬਾਜ ਫੇਰ ਕੇ ਇਸ ਵਿੱਚ ਵਲਾਂ ਦੇ ਆਪਾਂ ਠੀਕ ਕਰ ਲਵਾਂਗੇ ਜੀ। ਠੀਕ ਕਰਨ ਤੋਂ ਬਾਅਦ ਉੱਤੇ ਵਾਲਾ ਜਿਹੜਾ ਲੜ ਹੋਊਗਾ, ਉਹ ਆਪਾਂ ਦੱਬ ਲਵਾਂਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਥੱਲੋਂ ਫੋਲਡ ਕਰਾਂਗੇ ਜੀ, ਉੱਤੇ ਉੱਤੇ ਨੂੰ ਫੋਲਡ ਕਰਾਂਗੇ ਜੀ। ਫੋਲਡ ਕਰਕੇ ਵਿੱਚੋਂ ਪਿੰਚ ਕਰਕੇ ਇਹ ਲੜ ਦੇ ਵਿੱਚ ਹੱਥ ਨਾਲ ਵਲ ਪਾ ਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਲਗਾ ਦੇਵਾਂਗੇ ਜੀ। ਤੋਂ ਬਾਅਦ ਇਸ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰ ਕੇ ਇਸ ਵਿੱਚ ਆਪਾਂ ਵਲ ਵਧਾਵਾਂਗੇ ਜੀ, ਜਿੰਨੇ ਕੁ ਆਪਾਂ ਲੜ ਲਾਏ ਨੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਥੱਲੋਂ ਫੋਲਡ ਕਰਕੇ ਉੱਤੇ ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਹੱਥ ਦੀ ਸਹਾਇਤਾ ਨਾਲ ਵਲ ਪਾ ਕੇ ਇਹ ਲੜ ਨੂੰ ਲਗਾ ਦੇਵਾਂਗੇ ਜੀ।
ਇਹ ਲੜ ਨੂੰ ਲਗਾ ਦੇਵਾਂਗੇ ਜੀ। ਇਹ ਆਪਾਂ ਸੈਟਿੰਗ ਕਰ ਲਵਾਂਗੇ ਬਾਕੀ ਦੀ। ਇਸ ਵਿੱਚ ਆਪਾਂ ਵਾਲ ਫੇਰ ਕੇ ਇਸ ਵਿੱਚ ਵਾਲ ਪਾ ਲਵਾਂਗੇ ਜੀ। ਲੜ ਸੈੱਟ ਕਰ ਲਵਾਂਗੇ ਜੀ ਸਾਰੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਥੱਲੋਂ ਫੋਲਡ ਕਰਕੇ ਵਿੱਚੋਂ ਪੈਂਚ ਕਰਕੇ ਇਹ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ ਜੀ। ਲਗਾ ਦਾਂਗੇ ਜੀ। ਇਹ 'ਚ ਆਪਾਂ ਸੈਟਿੰਗ ਕਰ ਲਵਾਂਗੇ ਜੀ। ਆਪਣਾ ਹੁਣ ਗੋਲ ਪਰਨਾ ਰੈਡੀ ਹੋਇਆ ਜੀ। ਇਹ ਜੀ ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।